ਪੂਰੇ ਪੰਜਾਬ ਦੇ ਲੋਕ ਘਰਾਂ ਦੇ ਘਰ ਜਿਹੜੇ ਡੁੱਬ ਚੁੱਕੇ ਨੇ, ਇੱਕ ਹਜ਼ਾਰ ਤੋਂ ਪਲੱਸ ਜਿਹੜਾ ਹੜ੍ਹਾਂ ਦੀ ਮਾਰ ਹੇਠ ਜਿਹੜੇ ਪਿੰਡ ਆ ਚੁੱਕੇ ਨੇ। ਸੋ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਆ?
ਸਤਿ ਸ਼੍ਰੀ ਅਕਾਲ ਜੀ, ਪਰਮਿੰਦਰ ਸਿੰਘ ਜੀ।
ਕੀ ਨਾਮ? ਪਰਮਿੰਦਰ ਸਿੰਘ। ਕਿਹੜਾ ਏਰੀਆ ਵੀਰੇ ਆਪਣਾ?
ਸਾਡਾ ਏਰੀਆ ਜੀ ਮੁਕਤਸਰ ਜ਼ਿਲ੍ਹਾ ਤੇ ਮਲੋਟ ਏਰੀਆ।
ਅੱਛਾ, ਬੜੀ ਦੂਰੋਂ ਤੁਸੀਂ ਇੱਥੇ ਕਿਵੇਂ?
ਹਾਂਜੀ ਹਾਂਜੀ, ਅਸੀਂ ਜੀ ਇੱਥੇ ਸੇਵਾ ਦੇ ਲਈ ਆਏ ਹਾਂ ਜੀ।
ਅੱਛਾ, ਸੇਵਾ ਚ ਆਏ ਹੋ ਮਲੋਟ ਤੋਂ।
ਹਾਂਜੀ ਹਾਂਜੀ, ਬਿਲਕੁਲ ਜੀ।
ਵੇਖੋ ਦੇਖੋ, ਪੰਜਾਬ ਕਹਿੰਦੇ ਨੇ ਲੋਕ ਪੰਜਾਬ ਨੂੰ ਜਿਹੜਾ ਖਤਮ ਕਰਨ ਦੀਆਂ ਕਾਫੀ ਗੱਲਾਂ ਕੀਤੀਆਂ ਜਾ ਰਹੀਆਂ, ਪਰ ਪੰਜਾਬ ਜਿੰਨਾ ਚਿਰ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਸਾਡੀ ਪੰਜਾਬ ਦੀ ਹੈ, ਓਨਾ ਚਿਰ ਪੰਜਾਬ ਨੂੰ ਕੋਈ ਵੀ ਖਤਮ ਨਹੀਂ ਕਰ ਸਕਦਾ। ਸੋ ਕਿ- ਕਿੱਦਾਂ ਲੱਗਦਾ?
ਵੇਖੋ ਜੀ, ਅੱਜ ਨੈਸ਼ਨਲ ਮੀਡੀਆ ਕਿੱਥੇ ਆ ਸਾਡਾ? ਜਿਹੜਾ ਨੈਸ਼ਨਲ ਮੀਡੀਆ ਪਹਿਲਾਂ ਆ ਕੇ ਆਂਦਾ ਹੁੰਦਾ ਵੀ ਪੰਜਾਬ ਵਾਲੋਂ ਕੇ ਪਾਸ तो इतनी बड़ी गाड़ियां है, पंजाब वालों के पास तो इतने बड़े ट्रैक्टर हैं, इनके इतने इतने बड़े टायर डाले हुए हैं, ये तो चालीस लाख की गाड़ी रखते हैं।
ਆ ਜਾਓ, ਆ ਜਾਓ।
ਅੱਜ ਉਹਨਾਂ ਨੂੰ ਇਹ ਵੀ ਦੱਸੋ ਵੀ ਇਹਨਾਂ ਦਾ ਜਿਹੜਾ ਚਾਲੀ ਲੱਖ ਦਾ ਕਿੱਲਾ ਆ ਉਹ ਖਤਮ ਹੋ ਗਿਆ ਬਿਲਕੁਲ, ਜਿਹਦੇ ਵਿੱਚੋਂ ਆਮਦਨ ਆਉਣੀ ਹੁੰਦੀ ਆ।
ਹੂੰ ਬਿਲਕੁਲ ਬਿਲਕੁਲ, ਆ ਜਾਓ, ਇੱਧਰਲੇ ਪਾਸੇ ਆ ਜਾਓ। ਹਾਂ ਬਿਲਕੁਲ, ਆ ਖਤਮ ਹੋਣਾ।
ਅੱਜ ਬੇੜੀਆਂ ਦੇ ਰਾਹੀਂ ਅਸੀਂ ਸਮਾਨ ਪਹੁੰਚਾਉਣੇ ਪਏ, ਉੱਤੋਂ ਮੀਂਹ ਪੈਂਦਾ ਪਿਆ, ਉਹ ਵੇਖੋ ਬੇੜੀ ਰੋਕਣੀ ਪਈ ਆ, ਤਰਪਾਲਾਂ ਪਾਉਣ ਡਏ ਆ। ਕੀ ਹਾਲਾਤ ਨੇ, ਕਿੰਨੀਆਂ ਕਿੰਨੀਆਂ ਲੋਕਾਂ ਦੀਆਂ ਪਾਈਆਂ ਕੋਠੀਆਂ, ਇਹ ਕਮਾਈਆਂ ਕੀਤੀਆਂ ਲੋਕਾਂ ਨੇ, ਮਿਹਨਤ ਕੀਤੀ ਏ।
ਹੂੰ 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 ਹੂੰ
ਅਸੀਂ ਅੱਗੇ ਰਾਹ ਦੇ ਵਿੱਚ ਵੇਖ ਕੇ ਆਏ ਆ, ਜਿਹੜੀ ਹਰੀਹਰ ਝੋਕ ਦੀ ਨਹਿਰ ਏ ਨਾ, ਉਹਦੇ ਵਿੱਚ ਇੰਨਾ ਜ਼ਿਆਦਾ ਪਾਣੀ ਹੁੰਦਾ ਅੱਗੇ ਪਿੱਛੇ ਵੀ ਉਹ ਠਾਠਾ ਮਾਰਦੀ ਜਾਂਦੀ।
ਜੀ,
ਤੇ ਇੱਕ ਵਾਰੀ ਆਰਮੀ ਦੀ ਟ੍ਰੇਨਿੰਗ ਉੱਥੇ ਹੁੰਦੀ ਆ ਤੈਰਨ ਵਾਸਤੇ।
ਤੈਰਨ ਤੈਰਨ ਦੀ ਹੁੰਦੀ। ਹਾਂਜੀ।
ਆ ਪਿੱਛੇ ਦੀ ਗੱਲ ਆ ਜੀ, ਮਸਾਂ ਛੇ ਮਹੀਨੇ ਸਾਲ ਦੀ ਵੀ ਨਹੀਂ ਹੋਣੀ, ਜਦੋਂ ਟ੍ਰੇਨਿੰਗ ਦੇਣ ਲੱਗਾ ਅਫਸਰ ਤੇ ਉੱਥੇ ਦੋ ਮੁੰਡੇ ਡੁੱਬਣ ਲੱਗੇ, ਉਹਨਾਂ ਨੇ ਅਫਸਰ ਦੀ ਲੱਤ ਫੜ ਲਈ, ਕਹਿੰਦੇ ਸਾਨੂੰ ਬਚਾ, ਪਰ ਅਫਸਰ ਵੀ ਨਾਲ ਰੁੜ ਗਿਆ, ਉਹ ਤੋਂ ਬਚਾ ਨਹੀਂ ਹੋਇਆਗਾ। ਤੇ ਉਹ ਨਹਿਰ ਇਹਨਾਂ ਨੇ ਅਠਾਸੀ ਵੇਲੇ ਤੋੜੀ ਸੀ ਜਾਣ ਕੇ, ਕਿਉਂਕਿ ਜਦੋਂ ਇੱਧਰ ਪਾਣੀ ਚੜ ਗਿਆ ਇਹ ਸਾਰਾ ਪਾਣੀ ਜਾ ਕੇ ਨਹਿਰ ਦੇ ਨਾਲ ਲੱਗ ਗਿਆ। ਇਹਨਾਂ ਨੇ ਬਹਾਨਾ ਬਣਾ ਲਿਆ ਵੀ ਨਹਿਰ ਤੋੜ ਕੇ ਪਾਣੀ ਗਾਂਹ ਕ੍ਰਾਸ ਕਰਾਉਣੇ ਆ, ਇੱਥੇ ਛਾਉਣੀ 'ਚ ਪਾਣੀ ਆ ਗਿਆ। ਇਹਨਾਂ ਨੇ ਕਿਉਂਕਿ ਪਰਲਾ ਇਲਾਕਾ ਸੇਫ ਸੀ, ਉਹ ਵੀ ਡੋਬਣਾ ਚਾਹੁੰਦੇ ਸੀ, ਉਸ ਇਲਾਕੇ ਨੂੰ ਡੋਬਣ ਵਾਸਤੇ ਇਹਨਾਂ ਨੇ ਨਹਿਰ ਤੋੜਤੀ। ਨਹਿਰ ਜਦੋਂ ਬੰਦ ਕਰਤੀ, ਨਹਿਰ ਦਾ ਪਾਣੀ ਫੇਰ ਇੱਧਰ ਛੱਡ ਗਿਆ, ਇੱਧਰ ਵੱਧ ਗਿਆ, ਪਾਣੀ ਨੇ ਤਾਂ ਜਾਣਾ ਉੱਥੇ ਹੀ ਏ।
ਹੂੰ ਪਾਣੀ ਨੇ ਜਾਣਾ ਉੱਥੇ ਹੀ ਹੈ।
ਇਹਨਾਂ ਨੇ ਪੰਜਾਬ ਸਾਰਾ ਡੋਬਿਆ ਸੀ। ਮੋਦੀ ਸਾਹਿਬ ਹਣੀ ਅੱਜ ਵੀ ਇਹ ਪੂਰਾ ਜ਼ੋਰ ਲਾਉਂਦੇ ਪਏ ਨੇ ਤੇ ਆਪਦੇ ਜਿੰਨੇ ਵੀ ਇਹਨਾਂ ਦੇ ਚਹੇਤੇ ਨੇ ਪੰਜਾਬ ਦੇ ਵਿੱਚ ਬੀਜੇਪੀ ਦੇ ਆਗੂ, ਉਹਨਾਂ ਨੂੰ ਪੁੱਛਦੇ ਨੇ ਵਾਰੀ-ਵਾਰੀ ਸੱਦ ਕੇ ਵੀ ਪੰਜਾਬ ਕਿੰਨਾ ਕੁ ਬਚਿਆ ਜੀ, ਚੰਗੀ ਤਰ੍ਹਾਂ ਖਤਮ ਹੋਇਆ ਕਿ ਨਹੀਂ ਹੋਇਆ। ਤੇ ਪੰਜਾਬ ਖਤਮ ਨਹੀਂ ਹੋ ਸਕਦਾ।
ਪੰਜਾਬ ਨਹੀਂ ਖਤਮ ਹੋ ਸਕਦਾ, ਕਿਉਂਕਿ ਪੰਜਾਬ ਸਾਡਾ ਉਹ ਗੁਰੂ ਰਾਮਦਾਸ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਦਸਾਂ ਗੁਰੂਆਂ ਦੀ।
ਹਾਂ, ਇਹ ਗੁਰੂਆਂ ਪੀਰਾਂ ਦੀ ਧਰਤੀ ਆ ਜੀ। ਇੱਥੇ ਤੁਸੀਂ ਵੇਖੋ ਵੀ ਇੱਥੇ ਰਾਸ਼ਨ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ, ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ, ਜਿੱਥੇ ਮਰਜ਼ੀ ਵੇਖ ਲਓ।
ਹਾਂ ਬਿਲਕੁਲ, ਲੈਣਾ ਲੈਣਾ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਹਾਂ,
ਤੇ ਇੱਥੇ ਅਸੀਂ ਆ ਕੇ ਤੇ ਸਾਡੇ ਸੰਗਤ ਵੀਰ ਜਿੰਨੀ ਵੀ ਹੋਏ ਆਂਦੇ ਪਏ ਨੇ ਵੀ ਹੋਰ ਰਾਸ਼ਨ ਜੇ ਨਾ ਲਿਆਓ, ਰੁਕ ਰੁਕ ਕੇ ਆਓ, ਕਿਉਂਕਿ ਜਦੋਂ ਪਾਣੀ ਲੈ ਗਿਆ ਉਦੋਂ ਬਾਅਦ ਜ਼ਮੀਨਾਂ ਬਹਾਲ ਵੀ ਕਰਨੀਆਂ।
ਉਸ ਤੋਂ ਬਾਅਦ ਵੀ ਜਿਹੜੀ ਜ਼ਰੂਰਤ ਆ ਆਪਾਂ ਨੂੰ, ਜ਼ਰੂਰਤ ਆ ਜਿਹੜਾ ਸਮਾਜ ਸੇਵੀ ਲੋਕ ਨੇ, ਐਨ ਆਰ I ਲੋਕ ਨੇ, ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ ਕਾਫੀ ਤਰ੍ਹਾਂ ਦੀਆਂ।
ਹਾਂ, ਜ਼ਰੂਰਤ ਪਵੇਗੀ।
ਇਹ ਵੀਰ ਜੀ ਪਟਿਆਲੇ ਤੋਂ ਆਏ ਨੇ, ਇਹਨਾਂ ਦੀ ਦੇਖੋ ਮੁਕਤਸਰ ਮੁਕਤਸਰ ਮਲੋਟ ਤੋਂ ਕਿੱਡੀ ਵੱਡੀ ਸੇਵਾ, ਕਿੰਨੀ ਦੂਰ ਤੋਂ ਚੱਲ ਕੇ ਆਏ ਨੇ।
ਨਹੀਂ ਜੀ, ਮੁਕਤਸਰ ਤੋਂ, ਮਲੋਟ ਤੋਂ।
ਤੁਸੀਂ ਸੇਵਾ ਦੇ ਲਈ ਆਏ ਹੋ ਇੱਥੇ, ਤੇ ਦੋ ਹਜ਼ਾਰ ਤੇਈ ਚ ਵੀ ਆਏ ਸੀਗੇ।
ਹਾਂਜੀ ਹਾਂਜੀ, ਬਿਲਕੁਲ। ਅਸੀਂ ਦੋ ਹਜ਼ਾਰ ਤੇਈ ਚ ਵੀ ਆਏ ਸੀ ਜੀ, ਆ ਵਿੱਚ ਵਾੜ ਕੇ ਟਰੈਕਟਰ ਤੇ ਘਰਾਂ ਤੱਕ ਸਮਾਨ ਪਹੁੰਚਾਇਆ ਸੀਗਾ।
ਹੂੰ ਪਿੱਛੇ ਪਿੱਛੇ ਜਿਹੜਾ ਪਾਣੀ ਕਾਫੀ ਹੁਣ ਤੇਜ਼ ਵਹਾਅ, ਜਿਹੜਾ ਪਾਣੀ ਉੱਚਾ ਹੋ ਚੱਲਿਆ।
ਹਾਂ, ਬਹੁਤ ਜ਼ਿਆਦਾ ਪਾਣੀ ਦਾ ਵਹਾਅ ਤੇਜ਼ ਆ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂ। ਅੱਛਾ, ਤੁਸੀਂ ਫਿਰ ਇੱਧਰ ਹੀ ਰੁਕੇ ਹੋਏ ਹੋ?
ਹਾਂਜੀ, ਇੱਥੇ ਸਾਡੇ ਕੈਂਪ ਲੱਗੇ ਹੋਏ ਨੇ, ਫਾਜ਼ਿਲਕਾ ਦੇ ਵਿੱਚ ਵੀ ਸਾਡਾ ਕੈਂਪ ਲੱਗਾ।
ਕਿਹੜੀ ਕਿਹੜੀ ਤੁਸੀਂ ਸੰਸਥਾ ਵੱਲੋਂ ਆਏ ਹੋ?
ਅਸੀਂ ਜੀ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਤੋਂ, ਵਾਰਸ ਪੰਜਾਬ ਦੇ।
ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਤੋਂ, ਵਾਰਸ ਪੰਜਾਬ ਦੀ ਟੀਮ ਜਿਹੜੀ ਅੱਜ ਵੀ ਕੰਮ ਕਰ ਰਹੀ ਹੈ, ਜਿਨ੍ਹਾਂ ਵਾਰਸ ਪੰਜਾਬ ਦੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਆ, ਉਹਨਾਂ ਨੂੰ ਇਹੀ ਸੈਂਟਰ ਸਰਕਾਰ ਦੀ ਬਾਈ ਜੀ ਗੱਲ ਕਰਦੇ ਆ, ਉਹਨਾਂ ਨੇ ਅੰਦਰ ਕੀਤਾ ਹੋਇਆ। ਸੋ ਜਿਸ ਤਰ੍ਹਾਂ ਮਰਜ਼ੀ ਪੰਜਾਬ ਨੂੰ ਦੇਖ ਲਈਏ, ਜੇਕਰ ਖਤਮ ਕਰਨ ਦੀ ਗੱਲ ਕੀਤੀ ਜਾ, ਪੰਜਾਬ ਕਦੇ ਵੀ ਖਤਮ ਨਹੀਂ ਹੋ ਸਕਦਾ ਬਾਈ ਜੀ।
ਨਹੀਂ ਹੋ ਸਕਦਾ ਜੀ।
ਬਿਲਕੁਲ ਵੱਡੀ ਸੇਵਾ ਬਾਈ ਜੀ ਹੁਣੀ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਵੱਡੇ ਬਾਈ ਤੁਸੀਂ।
ਆ ਬਜ਼ੁਰਗ ਨੇ ਜੀ ਸਾਡੇ, ਤੇ ਇਹ ਵੇਖੋ ਇਹ ਵੀ ਚੜ੍ਹਦੀ ਕਲਾ ਵਿੱਚ ਨੇ।
ਹਾਂ ਹਾਂ ਬਿਲਕੁਲ। ਕਿ- ਕਿੰਨੀ ਕਿੰਨੀ ਉਮਰ ਆ ਬਾਪੂ ਜੀ ਦੀ ਹਨਾ? ਤੇ ਅ, ਬਾਪੂ ਜੀ ਤੁਸੀਂ ਵੀ ਉਧਰ ਹੀ ਆਏ ਹੋਏ ਹੋ?
ਹਾਂਜੀ, ਮੇਰਾ ਪਿੰਡ ਦੋਦਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਸਾਡਾ ਜੀ।
ਅੱਛਾ, ਤੁਸੀਂ ਵੀ ਸੇਵਾ ਦੇ ਵਿੱਚ ਹੀ ਆਏ ਹੋ।
ਸੇਵਾ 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 ਜਾਏ ਜੀ।
ਹੂੰ ਘਰਦਿਆਂ ਨੇ ਕਿਹਾ ਨਹੀਂ ਕਿ ਤੁਸੀਂ ਬਜ਼ੁਰਗ ਬਜ਼ੁਰਗ ਅਵ- ਅਵਸਥਾ ਦੇ ਵਿੱਚ ਹੋ ਤੇ
ਨਾ ਨਾ, ਮੈਂ ਜੰਮੇ ਹੀ ਕੰਮਾਂ ਸਾਂਝੇ ਵਾਸਤੇ ਆ।
ਓਕੇ।
ਮੇਰੇ ਪਿੰਡੋਂ ਪਤਾ ਕਰ ਲਿਓ, ਮੈਂ ਜਿੰਨੇ ਵੀ ਸਾਂਝੇ ਕੰਮ ਉਹੀ ਕਰਦਾ।
ਅੱਛਾ, ਉਹ ਕਹਿੰਦੇ ਵੀ ਤੁਸੀਂ ਸੇਵਾ ਦੇ ਵਿੱਚ ਹੀ ਸਮਰਪਿਤ ਹੈ ਜੀਵਨ।
ਆ ਸੇਵਾ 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 ਸੇਵਾ। ਅਠੱਤਰ ਜਦੋਂ ਗੱਲ ਕਰਦੇ ਪਰਮਿੰਦਰ ਸਿੰਘ ਨਹਿਰ ਤੋੜੀ ਹੈ, ਬਿਲਕੁਲ ਮੇਰੇ ਅੱਖਾਂ ਸਾਹਮਣੇ ਤੋੜੀ ਸੀ ਨਹਿਰ ਇਹਨਾਂ ਨੇ, ਮਿਲਟਰੀ ਵਾਲੇ ਬੰਬ ਮਾਰ ਕੇ।
ਹਾਂਜੀ ਹਾਂਜੀ। ਹੂੰ ਹੂੰ
ਤੇ ਪਰਮਾਤਮਾ ਨੇ ਦੇਣ ਆ ਜਿਹੜੇ ਸਾਹ ਚੱਲਦੇ ਆ, ਲੋਕਾਂ ਦੀ ਸੇਵਾ ਕਰੀਏ।
ਹੂੰ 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 ਲੋਕਾਂ ਦੇ ਲੇਖੇ ਲੱਗ ਜਾਣਗੇ, ਲੇਖੇ ਲੱਗ ਜਾਣਗੇ।
ਮਰ ਘਰੇ ਵੀ ਜਾਣਾ ਹੈ, ਪਤਾ ਨੀ ਕਿਵੇਂ ਮਰਨਾ ਹੈ, ਪਰ ਜੇ ਇੱਥੇ ਮੇਰੇ ਲੋਕਾਂ ਦੇ ਲੇਖੇ ਤਾਂ ਲੱਗਾਂਗੇ ਨਾ, ਲੇਖੇ ਤਾਂ ਲੱਗਾਂਗੇ ਨਾ। ਇਹ ਜ਼ਿੰਦਗੀ ਉਹ ਆਈ ਰਹੀ ਆਵੜਨੀ ਹੈ, ਪਰ ਲੋਕਾਂ ਨੂੰ ਪਤਾ ਲੱਗੇ ਯਾਰ ਸੇਵਾ ਕਰਦੇ ਮਰ ਕੇ ਕੋਈ ਪਰਵਾਹ ਨਹੀਂ।
ਹੂੰ ਸਮਰਪਿਤ ਆ ਮਤਲਬ ਕਿ।
ਹਾਂ, ਪਰਮਾਤਮਾ ਮਿਹਰ, ਜਿੰਨਾ ਚਿਰ ਜਿਉਣੇ ਸਾਹ ਵਗਦੇ ਆ ਉਹਨਾਂ ਚਿਰ ਹਰ ਇੱਕ ਜੂਝ ਕੇ ਮਰਾਂਗੇ, ਲੋਕਾਂ ਲਈ ਮਰਾਂਗੇ, ਘਰ ਲਈ ਨਹੀਂ।
ਹੂੰ ਜਿੰਨਾ ਚਿਰ ਇਸ ਤਰ੍ਹਾਂ ਦੇ ਚੜ੍ਹਦੀ ਕਲਾ ਵਾਲੇ ਸਿੰਘ ਆ, ਓਨਾ ਚਿਰ ਸਾਡੇ ਪੰਜਾਬ ਦੀ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਲੱਗਦਾ।
ਨਾ ਨਾ, ਕਿਰਪਾ ਰਾਮਦਾਸ ਗੁਰੂ ਸੱਚੇ ਪਾਤਸ਼ਾਹ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ।
ਹੂੰ ਬਿਲਕੁਲ ਜੀ।
ਵੀ ਆ ਵੇਖੋ, ਆਹ ਪਾਣੀ ਆਇਆ ਨਹੀਂ, ਇਹ ਇਹ ਛੱਡਿਆ ਸਰਕਾਰਾਂ ਨੇ, ਛੱਡਿਆ ਸਰਕਾਰਾਂ ਨੇ, ਛੱਡਿਆ ਜਾਣ ਕੇ।
ਹੂੰ ਛੱਡਿਆ ਗਿਆ ਪਾਣੀ, ਛੱਡਿਆ ਗਿਆ। ਹਾਂ।
ਪਹਿਲਾਂ ਪੈਲੀਆਂ ਨੂੰ ਪੈ ਗਏ ਸਾਡੀਆਂ ਨੂੰ, ਲੈਂਡ ਪੂਲਿੰਗ ਬੁਲਾ ਕੇ ਇਹਨਾਂ ਨੇ ਪੈਲੀਆਂ ਖੋਹੀਆਂ, ਉਹ ਦਬਾਅ ਪਾ ਕੇ ਵਾਪਸ ਕਰਾਈ।
ਹੂੰ ਬਿਲਕੁਲ। ਹੂੰ ਹੂੰ
ਹੁਣ ਇਹ ਇੱਕ ਹਿਸਾਬ ਨਾਲ ਵੀ ਇਹ ਪਾਣੀ ਦਾ ਮਾਰ ਕੇ ਦਬਾਅ ਆਉਣਾ ਹੈ।
ਹੂੰ
ਹੋ ਸਭ ਜੰਗ ਵੀ ਲਾ ਦੇਣ ਪਾਕਿਸਤਾਨ ਨਾਲ ਇਹ। ਇਸ ਤੋਂ ਸਿਆਸਤ ਸਰਕਾਰ ਦੀ ਬਹੁਤ ਮਾੜੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਅਹ ਦੇਖ ਸਕਦੇ ਹੋ ਚੜ੍ਹਦੀ ਕਲਾ ਵਾਲੇ ਸਿੰਘ ਨੇ। ਸੋ ਅਹ ਜਿਹੜਾ ਪਾਣੀ ਦਾ ਵਹਾਅ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੁੰਦਾ ਜਾ ਰਿਹਾ ਹੈਗਾ, ਤੁਸੀਂ ਦੇਖੋ।
ਇਹ ਇਹਦੇ ਵਿੱਚ ਬੰਦਾ ਜਾਵੇ ਉਸ ਤਰ੍ਹਾਂ ਸਿੱਧਾ ਤੇ ਬੰਦਾ
ਹੂੰ ਬਾਰਿਸ਼ ਜ਼ਿਆਦਾ ਹੋ ਗਈ, ਪਾਣੀ ਪਾਣੀ ਜ਼ਿਆਦਾ ਹੈ।
ਨਾ ਮੇਰਾ।
ਹਾਂ,
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮੈਂ ਨੇ ਬੂਟਾ ਸਿੰਘ ਖਾਲਸਾ ਜੀ, ਅਹ ਬਲਾਕ ਦਾ ਦੇ ਜਿਹੜੇ ਅਹ
ਆ ਜਾਓ, ਆ ਜਾਓ।
ਇਹ ਜੀ ਗਿਣ ਕੇ ਲਾਇਓ, ਗਿਣ ਕੇ।